Canada ਪਹੁੰਚਣ ਤੋਂ ਪਹਿਲਾਂ ਹੀ ਅੰਮ੍ਰਿਤਧਾਰੀ ਕੁੜੀ ਹੋਈ Delhi Airport ਤੋਂ ਗ੍ਰਿਫਤਾਰ, ਕਾਰਨ ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦਰਅਸਲ ਉਸ ਦਿਨ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ, ਨਵੀਂ ਦਿੱਲੀ, ਸਵੇਰ ਦੇ ਤਿੰਨ ਵੱਜ ਕੇ ਪੰਤਾਲੀ ਮਿੰਟ ਦਾ ਸਮਾਂ ਸੀ। ਟਰਮੀਨਲ ਤਿੰਨ ਤੇ ਵਿਸ਼ਾਲ ਸ਼ੀਸ਼ਿਆਂ ਰਾਹੀਂ ਬਾਹਰ ਦੀ ਨੀਲੀ ਸਲੇਟੀ ਸਵੇਰ ਅੰਦਰ ਆ ਰਹੀ ਸੀ। ਹਰ ਪਾਸੇ ਕਾਹਲੀ, ਉਮੀਦ ਅਤੇ ਵਿਛੋੜੇ ਦਾ ਮਿਲਿਆ ਜੁਲਿਆ ਮਾਹੌਲ ਸੀ। ਹਵਾਈ ਅੱਡੇ ਦੀ ਹਵਾ ਦੇ ਵਿੱਚ ਨਵੇਂ ਪਲਾਸਟਿਕ ਅਤੇ ਵਿਦੇਸ਼ੀ ਪਰਫਿਊਮਾਂ ਦੀ ਮਿਲੀ ਜੁਲੀ ਖੁਸ਼ਬੂ ਸੀ, ਜੋ ਪੰਜਾਬ ਦੇ ਪਿੰਡ ਸ਼ਾਹੀਪੁਰਾ ਦੀ ਤਾਜ਼ੀ ਮਿੱਟੀ ਦੀ ਖੁਸ਼ਬੂ ਤੋਂ ਬਿਲਕੁਲ ਵੱਖਰੀ ਸੀ, ਜਿਸ ਨੂੰ ਹਰਲੀਨ ਨੇ ਸਿਰਫ ਬਾਰਾਂ ਘੰਟੇ ਪਹਿਲਾਂ ਮਹਿਸੂਸ ਕੀਤਾ ਸੀ। ਪੱਚੀ ਸਾਲਾਂ ਦੀ ਹਰਲੀਨ ਕੌਰ ਦੇ ਦਿਲ ਦੀ ਧੜਕਣ ਇਸ ਹਵਾਈ ਅੱਡੇ ਦੀ ਚਹਿਲ-ਪਹਿਲ ਨਾਲੋਂ ਵੀ ਕਿਤੇ ਤੇਜ਼ ਸੀ। ਉਸ ਦੇ ਚਿਹਰੇ ਤੇ ਥਕਾਵਟ ਦੀ ਇੱਕ ਪਤਲੀ ਪਰਤ ਸੀ, ਜਿਸ ਨੂੰ ਉਸ ਦੇ ਮਜ਼ਬੂਤ ਇਰਾਦਿਆਂ ਨੇ ਲੁਕਾਇਆ ਸੀ। ਹਰਲੀਨ ਨੇ ਇੱਕ ਗੂੜ੍ਹੇ ਨੀਲੇ ਰੰਗ ਦਾ ਸਲਵਾਰ ਸੂਟ ਪਾਇਆ ਹੈ। ਅੰਮ੍ਰਿਤਧਾਰੀ ਹੋਣ ਦੇ ਨਾਤੇ ਉਸ ਦੇ ਸਿਰ ਤੇ ਗੋਲ ਦਮਾਲਾ ਵੀ ਸਜਿਆ ਹੈ, ਜੋ ਉਸ ਦੇ ਚਿਹਰੇ ਦੀ ਸਾਦਗੀ ਅਤੇ ਉਸ ਦੀਆਂ ਅੱਖਾਂ ਦੇ ਡੂੰਘੇ ਸੰਕਲਪ ਨੂੰ ਹੋਰ ਵਧਾ ਰਿਹਾ ਹੈ। ਉਹ ਹਰ ਪੰਜ ਮਿੰਟ ਤੋਂ ਬਾਅਦ ਆਪਣੇ ਕੋਲ ਰੱਖੀ ਸ਼੍ਰੀ ਸਾਹਿਬ ਨੂੰ ਛੂਹ ਲੈਂਦੀ ਹੈ, ਜਿਵੇਂ ਕਿਸੇ ਅਣਜਾਣ ਖਤਰੇ ਤੋਂ ਸੁਰੱਖਿਆ ਕਰ ਰਹੀ ਹੋਵੇ। ਉਹ ਆਪਣੇ ਛੋਟੇ ਭਰਾ ਗੁਰਸ਼ਾਨ ਸਿੰਘ ਦੇ ਮੱਥੇ ਤੇ ਹੱਥ ਰੱਖਦੀ ਹੈ। ਗੁਰਸ਼ਾਨ, ਜਿਸ ਦੀ ਉਮਰ ਲਗਭਗ ਸਤਾਰਾਂ ਸਾਲ ਸੀ, ਉਸ ਦੇ ਚਿਹਰੇ ਤੇ ਬਚਪਨ ਦਾ ਨੂਰ ਨਹੀਂ, ਸਗੋਂ ਲੰਬੀ ਬਿਮਾਰੀ ਥੈਲੇਸੀਮੀਆ ਮੇਜਰ ਦੀ ਕਮਜ਼ੋਰੀ ਸਾਫ਼ ਝਲਕ ਰਹੀ ਸੀ। ਉਸ ਦੀਆਂ ਅੱਖਾਂ ਦੇ ਹੇਠਾਂ ਗੂੜ੍ਹੇ ਘੇਰੇ ਸਨ। ਉਹ ਇੱਕ ਮਾਸੂਮ ਬੱਚਾ ਸੀ, ਜਿਸ ਨੂੰ ਸਮੇਂ ਤੋਂ ਪਹਿਲਾਂ ਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ, ਦਰਦ ਅਤੇ ਵਿਛੋੜੇ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਆਪਣੀ ਭੈਣ ਦੇ ਜਾਣ ਦੀ ਸੋਚ ਤੋਂ ਡਰਿਆ ਸੀ। "ਭੈਣੇ, ਤੂੰ ਜਲਦੀ ਆ ਜਾਈਂ। ਜੇ ਤੂੰ ਨਾ ਆਈ, ਮੈਂ ਫਿਰ ਕਿਸ ਨੂੰ ਦੇਖਾਂਗਾ? ਮੈਨੂੰ ਡਾਕਟਰਾਂ ਦੀ ਸੂਈ ਨਾਲੋਂ ਵੀ ਜ਼ਿਆਦਾ ਤੇਰੀ ਚਿੰਤਾ ਖਾਂਦੀ ਹੈ।" ਗੁਰਸ਼ਾਨ ਨੇ ਹੌਲੀ ਜਿਹੀ ਆਵਾਜ਼ ਵਿੱਚ ਆਪਣੀ ਭੈਣ ਨੂੰ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਅਜਿਹਾ ਭਾਰ ਸੀ, ਜੋ ਉਸ ਦੀ ਉਮਰ ਦੇ ਬੱਚਿਆਂ ਵਿੱਚ ਖਾਸ ਕਰਕੇ ਨਹੀਂ ਹੁੰਦਾ। ਹਰਲੀਨ ਨੇ ਉਸ ਦਾ ਹੱਥ ਫੜਿਆ। "ਗੁਰੂ ਸਾਹਿਬ ਮੇਰੇ ਨਾਲ ਹਨ ਜੱਗੂ। ਇਹ ਸਿਰਫ ਇੱਕ ਛੋਟਾ ਜਿਹਾ ਸਫ਼ਰ ਹੈ। ਤੂੰ ਬਸ ਆਪਣੀ ਦਵਾਈ ਸਮੇਂ ਸਿਰ ਲਈਂ, ਪਿੰਡ ਵਾਲੀ ਮਾਸੀ ਦਾ ਖਿਆਲ ਰੱਖੀਂ। ਮੈਂ ਤੁਰੰਤ ਕੈਨੇਡਾ ਪਹੁੰਚ ਕੇ ਸਾਰਾ ਇੰਤਜ਼ਾਮ ਕਰਾਂਗੀ। ਉੱਥੇ ਤੇਰਾ ਇਲਾਜ ਹੋਵੇਗਾ, ਬੋਨ ਮੈਰੋ ਟ੍ਰਾਂਸਪਲਾਂਟ ਹੋਣਾ ਹੈ ਅਤੇ ਫਿਰ ਅਸੀਂ ਹਮੇਸ਼ਾ ਲਈ ਖੁਸ਼ ਰਹਾਂਗੇ। ਇਸ ਬਿਮਾਰੀ ਨੂੰ ਹਰਾਉਣਾ ਹੈ ਜੱਗੂ, ਆਪਾਂ ਮਿਲ ਕੇ ਹਰਾਵਾਂਗੇ।" ਇਹ ਕੈਨੇਡਾ ਦਾ ਸਫ਼ਰ ਹਰਲੀਨ ਲਈ ਸਿਰਫ ਇੱਕ ਨੌਕਰੀ ਨਹੀਂ ਸੀ, ਇਹ ਗੁਰਸ਼ਾਨ ਦੀ ਜ਼ਿੰਦਗੀ ਨੂੰ ਦੁਬਾਰਾ ਹਾਸਲ ਕਰਨ ਦੀ ਆਖਰੀ ਲੜਾਈ ਸੀ। ਪੰਜਾਬ ਦੇ ਪਿੰਡ ਸ਼ਾਹੀਪੁਰਾ ਦੀ ਛੋਟੀ ਜਿਹੀ ਜ਼ਮੀਨ ਵੇਚ ਕੇ ਅਤੇ ਮਾਂ ਦੇ ਸਾਰੇ ਗਹਿਣੇ ਗਿਰਵੀ ਰੱਖ ਕੇ ਉਸਨੇ ਸਾਰਾ ਇੰਤਜ਼ਾਮ ਕੀਤਾ ਸੀ। ਉਸਨੇ ਮਹਿਸੂਸ ਕੀਤਾ ਕਿ ਉਹ ਸੱਚਾਈ ਦੇ ਰਾਹ 'ਤੇ ਚੱਲ ਰਹੀ ਹੈ, ਭਾਵੇਂ ਇਹ ਰਾਹ ਬੜਾ ਮੁਸ਼ਕਲ ਹੈ ਅਤੇ ਉਸ ਨੂੰ ਕਈ ਅਣਚਾਹੇ ਸਮਝੌਤੇ ਕਰਨੇ ਪਏ ਸਨ। ਉਸਨੇ ਗੁਰਸ਼ਾਨ ਨੂੰ ਗਲੇ ਲਗਾਇਆ, ਜੋ ਉਸਦੇ ਜੀਵਨ ਦਾ ਆਖਰੀ ਸਹਾਰਾ ਸੀ। ਫਿਰ ਇੱਕ ਡੂੰਘਾ ਸਾਹ ਲੈ ਕੇ ਉਸਨੇ ਸਰਬੱਤ ਦਾ ਭਲਾ ਮੰਗਿਆ ਅਤੇ ਇਮੀਗ੍ਰੇਸ਼ਨ ਕਾਊਂਟਰ ਵੱਲ ਵਧੀ। ਕਾਊਂਟਰ ਤੇ ਖੜ੍ਹੇ ਅਫਸਰ ਦਾ ਚਿਹਰਾ ਬਿਲਕੁਲ ਭਾਵਨਾਹੀਣ ਸੀ, ਜਿਵੇਂ ਉਹ ਰੋਜ਼ਾਨਾ ਅਣਗਿਣਤ ਸੁਪਨਿਆਂ ਨੂੰ ਜਾਂਦੇ ਅਤੇ ਆਉਂਦੇ ਦੇਖਦਾ ਹੈ। ਹਰਲੀਨ ਨੇ ਆਪਣਾ ਪਾਸਪੋਰਟ, ਕੈਨੇਡੀਅਨ ਸਟੱਡੀ ਪਰਮਿਟ ਜੋ ਕਿ ਉਸਨੇ ਨਰਸਿੰਗ ਵਿੱਚ ਐਡਵਾਂਸ ਡਿਪਲੋਮਾ ਲਈ ਅਪਲਾਈ ਕੀਤਾ ਸੀ, ਜਿਸ ਰਾਹੀਂ ਉਹ ਜਲਦੀ ਵੀਜ਼ਾ ਪ੍ਰਾਪਤ ਕਰ ਸਕਦੀ ਸੀ, ਅਤੇ ਹੋਰ ਦਸਤਾਵੇਜ਼ ਪੇਸ਼ ਕੀਤੇ। ਜਿਵੇਂ ਹੀ ਪਾਸਪੋਰਟ ਸਕੈਨ ਹੋਇਆ ਨਾ, ਇੱਕ ਅਜੀਬ ਜਿਹੀ ਖਤਰਨਾਕ ਲਾਲ ਲਾਈਟ ਕੰਪਿਊਟਰ ਸਕਰੀਨ ਤੇ ਚਮਕੀ। ਉਸ ਦੇ ਸਿਸਟਮ ਤੇ ਇੱਕ ਵੱਡਾ ਐਲ ਨੌਂ ਹੋਲਡ ਅਲਰਟ ਲਿਖਿਆ ਸੀ। ਹਰਲੀਨ ਦਾ ਦਿਲ ਮਾਨੋ ਉਸ ਦੇ ਸੀਨੇ ਵਿੱਚੋਂ ਬਾਹਰ ਆ ਗਿਆ। ਅਫਸਰ ਨੇ ਤੁਰੰਤ ਆਪਣੀ ਸੀਟ ਛੱਡ ਦਿੱਤੀ ਅਤੇ ਬਿਲਕੁਲ ਸ਼ਾਂਤ ਪਰ ਗੰਭੀਰ ਆਵਾਜ਼ ਦੇ ਵਿੱਚ ਇੱਕ ਗੁਪਤ ਫੋਨ ਕਾਲ ਕੀਤੀ। ਕੁਝ ਹੀ ਮਿੰਟਾਂ ਦੇ ਵਿੱਚ ਦੋ ਸਾਦੀ ਵਰਦੀ ਵਾਲੇ ਪੁਲਿਸ ਅਧਿਕਾਰੀ, ਜਿਨ੍ਹਾਂ ਵਿੱਚੋਂ ਇੱਕ ਸੀਨੀਅਰ ਇੰਸਪੈਕਟਰ ਇੰਸਪੈਕਟਰ ਜਸਕਰਨ ਸਿੰਘ ਸੀ, ਕਾਊਂਟਰ ਤੇ ਪਹੁੰਚ ਗਏ। ਜਸਕਰਨ ਸਿੰਘ ਦੀਆਂ ਅੱਖਾਂ ਦੇ ਵਿੱਚ ਇੱਕ ਤਿੱਖਾਪਣ ਸੀ, ਜੋ ਨਾ ਸਿਰਫ ਕੰਮ ਦੀ ਜ਼ਿੰਮੇਵਾਰੀ ਕਾਰਨ ਸੀ, ਸਗੋਂ ਉਸ ਦੀ ਨਿੱਜੀ ਜ਼ਿੰਦਗੀ ਦੇ ਤਜਰਬਿਆਂ ਕਾਰਨ ਵੀ ਸੀ। ਜਸਕਰਨ ਸਿੰਘ ਸਖਤ ਆਵਾਜ਼ ਵਿੱਚ ਬਿਨਾਂ ਕਿਸੇ ਭਾਵਨਾ ਦੇ ਬੋਲਦਾ ਹੈ, "ਹਰਲੀਨ ਕੌਰ, ਪੁੱਤਰੀ ਬਲਵੰਤ ਸਿੰਘ, ਪਿੰਡ ਸ਼ਾਹੀਪੁਰਾ, ਤੁਸੀਂ ਤੁਰੰਤ ਸਾਡੇ ਨਾਲ ਚੱਲੋ।" ਹਰਲੀਨ ਹਲਕੀ ਕੰਬਦੀ ਆਵਾਜ਼ ਵਿੱਚ ਅਵਿਸ਼ਵਾਸ ਨਾਲ ਬੋਲਦੀ ਹੈ, "ਸਰ, ਮੈਂ ਕੀ ਗਲਤੀ ਕੀਤੀ ਹੈ? ਤੁਸੀਂ ਮੈਨੂੰ ਕਿਉਂ ਲਿਜਾ ਰਹੇ ਹੋ? ਮੇਰੇ ਸਾਰੇ ਕਾਗਜ਼ ਪੂਰੇ ਹਨ। ਮੈਂ ਇੱਕ ਸਟੂਡੈਂਟ ਹਾਂ ਅਤੇ ਆਪਣੇ ਵੀਜ਼ੇ ਤੇ ਜਾ ਰਹੀ ਹਾਂ। ਮੈਂ ਬਿਲਕੁਲ ਸਾਰੇ ਕਾਗਜ਼ ਬੜੇ ਧਿਆਨ ਨਾਲ ਪੂਰੇ ਕੀਤੇ ਹਨ। ਮੇਰੇ ਕੋਲ ਕੋਈ ਗਲਤ ਸਮਾਨ ਵੀ ਨਹੀਂ ਹੈ। ਤਾਂ ਤੁਸੀਂ ਮੈਨੂੰ ਕਿਸ ਆਧਾਰ ਤੇ ਲੈ ਕੇ ਜਾ ਰਹੇ ਹੋ?" ਜਸਕਰਨ ਸਿੰਘ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਚੁੱਪ ਕਰਨ ਦਾ ਹੋਇਆ ਬੋਲਦਾ ਹੈ, "ਕੋਈ ਸਵਾਲ ਨਹੀਂ। ਤੁਹਾਡੇ ਖਿਲਾਫ ਅੰਤਰਰਾਸ਼ਟਰੀ ਵਾਰੰਟ ਜਾਰੀ ਹੋਏ ਹਨ। ਇਹ ਮਾਮਲਾ ਬੜਾ ਗੰਭੀਰ ਹੈ। ਤੁਸੀਂ ਕਿਸੇ ਅੰਤਰਰਾਸ਼ਟਰੀ ਵਿੱਤੀ ਅਪਰਾਧ ਵਿੱਚ ਲੋੜੀਂਦੇ ਹੋ।" ਜਸਕਰਨ ਸਿੰਘ ਦੇ ਸਾਥੀ ਨੇ ਬਿਨਾਂ ਕਿਸੇ ਦੇਰੀ ਦੇ ਹਰਲੀਨ ਦੇ ਹੱਥ ਫੜ ਲਏ ਅਤੇ ਉਸ ਨੂੰ ਹਵਾਈ ਅੱਡੇ ਦੇ ਅੰਦਰੂਨੀ ਥਾਣੇ ਵੱਲ ਲਿਜਾਣ ਲੱਗੇ। ਉਹ ਸਿਰਫ ਪਿੱਛੇ ਖੜੇ ਗੁਰਸ਼ਰਨ ਵੱਲ ਦੇਖਦੀ ਰਹੀ, ਜਿਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਜਿਵੇਂ ਉਸ ਦਾ ਆਖਰੀ ਸਹਾਰਾ ਵੀ ਟੁੱਟ ਗਿਆ ਹੋਵੇ। ਉਸ ਦੀ ਉਮੀਦਾਂ ਦੀ ਉਡਾਨ ਜ਼ਮੀਨ ਤੇ ਹੀ ਰੱਦ ਹੋ ਗਈ ਸੀ, ਜੋ ਕਿ ਕਦੇ ਉੱਡੀ ਹੀ ਨਹੀਂ। ਇਸ ਗ੍ਰਿਫਤਾਰੀ ਦਾ ਅਸਲ ਕਾਰਨ ਸਮਝਣ ਲਈ ਸਾਨੂੰ ਵਾਪਸ ਪਿੰਡ ਸ਼ਾਹੀਪੁਰਾ ਦੇ ਉਸ ਪਿਛੋਕੜ ਵਿੱਚ ਜਾਣਾ ਪਵੇਗਾ, ਜਿੱਥੇ ਮਜਬੂਰੀ ਨੇ ਨੈਤਿਕਤਾ ਨਾਲ ਸਮਝੌਤਾ ਕੀਤਾ ਸੀ। ਆਖਿਰਕਾਰ ਇਸ ਵਿਚਾਰੀ ਨੇ ਕਿਹੜੀ ਗਲਤੀ ਕੀਤੀ? ਕਿਹੜੀ ਨਿੱਕੀ ਜਿਹੀ ਗਲਤੀ ਕਰਕੇ ਇਹ Canada ਜਾਣ ਤੋਂ ਪਹਿਲਾਂ ਹੀ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਹੋਏ? ਹਾਂਜੀ, ਕਾਰਨ ਜਾਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਦਰਅਸਲ ਹਰਲੀਨ ਦੇ ਪਿਤਾ ਸਰਦਾਰ ਬਲਵੰਤ ਸਿੰਘ ਪਿੰਡ ਦੇ ਸਭ ਤੋਂ ਸਤਿਕਾਰਯੋਗ ਪਰ ਆਰਥਿਕ ਪੱਖੋਂ ਬੜੇ ਕਮਜ਼ੋਰ ਕਿਸਾਨਾਂ ਵਿੱਚੋਂ ਸਨ। ਉਹਨਾਂ ਦੀ ਮੌਤ ਇੱਕ ਸੜਕ ਹਾਦਸੇ ਵਿੱਚ ਹੋਈ ਸੀ, ਜਿਸ ਨੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ ਸੀ। ਪਿੱਛੇ ਰਹਿ ਗਈ ਪਰਿਵਾਰ ਦੀ ਤਿੰਨ ਏਕੜ ਦੀ ਛੋਟੀ ਜ਼ਮੀਨ, ਇੱਕ ਪੁਰਾਣਾ ਘਰ ਅਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ। ਹਰਲੀਨ ਨੇ ਆਪਣੇ ਆਪ ਨੂੰ ਸਿੱਖੀ ਦੇ ਸਿਧਾਂਤਾਂ ਦੇ ਅਨੁਸਾਰ ਢਾਲਿਆ, ਅੰਮ੍ਰਿਤ ਛਕਿਆ ਤੇ ਸੇਵਾ ਸਿਮਰਨ ਨੂੰ ਆਪਣੇ ਜੀਵਨ ਦਾ ਮੂਲ ਮੰਤਰ ਬਣਾ ਲਿਆ। ਉਸ ਦਾ ਇੱਕੋ ਇੱਕ ਸੁਪਨਾ ਸੀ ਵੀ ਉਹ Canada ਦੇ ਵਿੱਚ ਨਰਸਿੰਗ ਦਾ ਕੰਮ ਕਰਕੇ ਗੁਰਸ਼ਾਨ ਦੇ ਭਵਿੱਖ ਨੂੰ ਸੁਰੱਖਿਅਤ ਕਰੇ। ਪਰ ਜਦੋਂ ਗੁਰਸ਼ਾਨ ਨੂੰ ਥੈਲਸੀਮੀਆ ਮੇਜਰ ਦਾ ਪਤਾ ਲੱਗਿਆ ਨਾ, ਤਾਂ ਹਰਲੀਨ ਦੀ ਜਿਵੇਂ ਦੁਨੀਆ ਹੀ ਉਲਟ ਗਈ। ਹਰ ਮਹੀਨੇ ਖੂਨ ਚੜਾਉਣਾ, ਹਜ਼ਾਰਾਂ ਦੀ ਦਵਾਈ ਅਤੇ ਹੌਲੀ-ਹੌਲੀ ਉਸਦੇ ਭਰਾ ਦੀ ਘਟਦੀ ਤਾਕਤ ਉਸ ਨੂੰ ਅੰਦਰੋਂ ਤੋੜ ਕੇ ਰੱਖ ਰਹੀ ਸੀ। ਡਾਕਟਰਾਂ ਨੇ ਸਪਸ਼ਟ ਦੱਸਿਆ ਸੀ ਵੀ ਬੋਨ ਮੈਰੋ ਟ੍ਰਾਂਸਪਲਾਂਟ ਜ਼ਰੂਰੀ ਹੈ, ਪਰ ਇਸ ਦੀ ਕੀਮਤ ਭਾਰਤ ਦੇ ਵਿੱਚ ਪੰਜਾਹ ਤੋਂ ਸੱਤਰ ਲੱਖ ਰੁਪਏ ਦੀ ਹੈ, ਜੋ ਉਹਨਾਂ ਦੀ ਪਹੁੰਚ ਤੋਂ ਕਿਤੇ ਦੂਰ ਸੀ। Canada ਦੇ ਵਿੱਚ ਸਟੱਡੀ ਪਰਮਿਟ ਰਾਹੀਂ ਨਰਸਿੰਗ ਵੀਜ਼ਾ ਪ੍ਰਾਪਤ ਕਰਕੇ ਉਹ ਸਰਕਾਰੀ ਸਿਹਤ ਸਹੂਲਤਾਂ ਅਤੇ ਬਿਹਤਰ ਇਲਾਜ ਦੀ ਉਮੀਦ ਕਰ ਰਹੀ ਸੀ। ਮਜਬੂਰੀ ਦੇ ਵਿੱਚ ਹਰਲੀਨ ਨੇ ਪਹਿਲਾਂ ਮਾਂ ਦੇ ਬਚੇ ਕੁਚੇ ਗਹਿਣੇ ਵੇਚੇ, ਪਰ ਪੈਸਾ ਫਿਰ ਵੀ ਘਟ ਗਿਆ। ਆਖਿਰਕਾਰ ਉਸ ਨੂੰ ਪਿਤਾ ਦੀ ਆਖਰੀ ਨਿਸ਼ਾਨੀ ਜ਼ਮੀਨ ਵੇਚਣ ਦਾ ਦੁਖਦਾਈ ਫੈਸਲਾ ਕਰਨਾ ਪਿਆ। ਜ਼ਮੀਨ ਦਾ ਸੌਦਾ ਹੋਇਆ ਅਤੇ ਪਿੰਡ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਸ਼ੱਕੀ ਰੀਅਲ ਐਸਟੇਟ ਡੀਲਰ ਪਰਮਜੀਤ ਸਿੰਘ ਉਰਫ ਪੰਮਾ ਨਾਲ ਗੱਲਬਾਤ ਹੋਈ। ਪੰਮਾ ਇੱਕ ਸ਼ਾਤਰ, ਚਿਕਨੀ ਚੁਪੜੀ ਗੱਲਾਂ ਵਾਲਾ ਅਤੇ ਬੇਰਹਿਮ ਆਦਮੀ ਸੀ, ਜੋ ਗਰੀਬਾਂ ਦੀ ਮਜਬੂਰੀ ਦਾ ਫਾਇਦਾ ਚੁੱਕਦਾ ਅਤੇ ਆਪਣੀ ਜਾਇਦਾਦ ਬਣਾਉਂਦਾ ਸੀ। ਪੰਮਾ ਇਸ ਜ਼ਮੀਨ ਨੂੰ ਇੱਕ ਵੱਡੇ ਕਮਰਸ਼ੀਅਲ ਪ੍ਰੋਜੈਕਟ ਲਈ ਤੁਰੰਤ ਖਰੀਦਣਾ ਚਾਹੁੰਦਾ ਸੀ। ਸੌਦੇਬਾਜ਼ੀ ਬੜੀ ਮੁਸ਼ਕਲ ਸੀ। ਹਰਲੀਨ ਨੇ ਸਿਰਫ ਤੁਰੰਤ ਬਿਆਨਾ ਲੈਣ ਦੀ ਬਜਾਏ ਇੱਕ ਵੱਖਰੀ ਸ਼ਰਤ ਰੱਖੀ, ਜੋ ਉਸਦੇ ਭਰਾ ਦੀ ਸੁਰੱਖਿਆ ਲਈ ਜ਼ਰੂਰੀ ਸੀ। ਪੰਮਾ ਜੀ, ਮੈਨੂੰ ਗੁਰਸ਼ਾਨ ਦੇ ਵੀਜ਼ੇ ਲਈ ਜ਼ਰੂਰੀ ਫੰਡ ਪ੍ਰੂਫ ਚਾਹੀਦਾ ਹੈ, ਜੋ ਕਿ ਇੱਕ ਮਹੀਨੇ ਦੇ ਲਈ ਮੇਰੇ ਬੈਂਕ ਖਾਤੇ ਵਿੱਚ ਦਿਖਾਈ ਜਾਵੇ। ਮੈਂ ਤੁਹਾਡੇ power of attorney P O A ਤੇ ਤੁਰੰਤ ਦਸਤਖਤ ਨਹੀਂ ਕਰਾਂਗੀ। ਜ਼ਮੀਨ ਦੇ ਅਸਲ ਕਾਗਜ਼ਾਤ ਮੇਰੀ ਮਾਂ ਦੇ ਕੋਲ ਰਹਿਣਗੇ ਅਤੇ ਉਹ ਤੁਹਾਨੂੰ ਮੇਰੇ Canada ਪਹੁੰਚਣ ਦੇ ਸੱਤ ਦਿਨਾਂ ਬਾਅਦ ਹੀ ਮਿਲਣਗੇ। ਪੰਮਾ ਨੇ ਝੂਠੇ ਹਮਦਰਦੀ ਦੇ ਨਾਟਕ ਨਾਲ ਹਰਲੀਨ ਨੂੰ ਮਨਾ ਲਿਆ। ਉਸਨੇ ਉਸ ਨੂੰ ਬੈਂਕ ਨਾਲ ਸੰਬੰਧਿਤ ਕੁਝ ਦਸਤਾਵੇਜ਼ ਦੇ ਦਸਤਖਤ ਕਰਨ ਦੇ ਲਈ ਕਿਹਾ, ਜਿਸ ਵਿੱਚ ਕਿਹਾ ਗਿਆ ਵੀ ਇਹ ਫੰਡ ਸਿਰਫ ਵੀਜ਼ਾ ਪ੍ਰਕਿਰਿਆ ਲਈ ਟ੍ਰਾਂਜ਼ਿਟ ਵਿੱਚ ਹਨ। ਇੱਥੇ ਹੀ ਪੰਮੇ ਨੇ ਆਪਣਾ ਜਾਲ ਵਿਛਾਇਆ। ਉਸਨੇ ਹਰਲੀਨ ਤੋਂ ਫੰਡ ਸੋਰਸਿੰਗ ਦੇ ਨਾਮ ਤੇ ਇੱਕ ਬਾਇਓਮੈਟ੍ਰਿਕ ਮਸ਼ੀਨ ਤੇ ਅੰਗੂਠੇ ਦਾ ਨਿਸ਼ਾਨ ਡਿਜੀਟਲ ਦਸਤਖਤ ਕਰਾਏ ਅਤੇ ਇਸ ਦੌਰਾਨ ਪੰਮੇ ਨੇ ਹਰਲੀਨ ਦੇ ਸਾਰੇ ਅਸਲ ਦਸਤਾਵੇਜ਼, passport, Aadhaar card, PAN card ਦੀਆਂ ਉੱਚ ਗੁਣਵੱਤਾ ਵਾਲੀਆਂ ਡਿਜੀਟਲ ਕਾਪੀਆਂ ਪ੍ਰਾਪਤ ਕਰ ਲਈਆਂ। ਜਿਸ ਦਿਨ ਹਰਲੀਨ ਦਾ ਸਟੱਡੀ ਪਰਮਿਟ ਵੀਜ਼ਾ ਆਇਆ ਨਾ, ਪੰਮੇ ਨੇ ਉਸੇ ਦਿਨ ਹਰਲੀਨ ਨੂੰ ਧਮਕੀ ਦੇਣੀ ਸ਼ੁਰੂ ਕੀਤੀ। ਪੰਮਾ ਬੋਲਦਾ ਹੈ, ਤੂੰ ਬਹੁਤ ਖੇਡੀ ਹਰਲੀਨ, ਤੇਰਾ ਵੀਜ਼ਾ ਆ ਗਿਆ ਹੈ, ਹੁਣ ਮੈਨੂੰ ਮੇਰੇ ਕਾਗਜ਼ ਚਾਹੀਦੇ ਹਨ। ਮੈਂ ਇਹ ਸਾਰਾ ਸੌਦਾ ਇੱਕ ਹਫ਼ਤੇ ਵਿੱਚ ਪੂਰਾ ਕਰਨਾ ਹੈ, ਨਹੀਂ ਤਾਂ ਤੂੰ ਸਭ ਕੁਝ ਗਵਾ ਦੇਂਗੀ। ਹਰਲੀਨ ਬੋਲਦੀ ਹੈ, ਮੈਂ ਆਪਣੀ ਜ਼ੁਬਾਨ ਤੇ ਕਾਇਮ ਹਾਂ, ਮੈਂ ਉੱਥੇ ਪਹੁੰਚ ਕੇ ਹੀ ਸਾਰੇ ਕਾਗਜ਼ਾਤ ਵਕੀਲ ਰਾਹੀਂ ਭੇਜਾਂਗੀ। ਪੰਮਾ ਹੱਸਦਾ ਹੋਇਆ ਇੱਕ ਭਿਆਨਕ ਹਾਸੇ ਵਿੱਚ ਬੋਲਦਾ ਹੈ, ਬਹੁਤ ਵੱਡੀ ਗਲਤੀ ਕਰ ਰਹੀ ਹੈ ਕੁੜੀਏ, ਤੂੰ ਜਿਸ ਅੱਗ ਨਾਲ ਖੇਡ ਰਹੀ ਹੈ ਨਾ, ਉਹ ਤੇਰੇ Canada ਦੇ ਸੁਪਨਿਆਂ ਨੂੰ ਵੀ ਸੜ ਕੇ ਸੁਆਹ ਕਰ ਦੇਵੇਗੀ। ਤੂੰ ਹੁਣ ਨਹੀਂ ਜਾਣਦੀ ਕਿ ਤੇਰੇ ਨਾਲ ਭਲਾ ਕੀ ਹੋਣ ਵਾਲਾ ਹੈ। ਇਸ ਧਮਕੀ ਦਾ ਅਸਲ ਮਤਲਬ ਹਰਲੀਨ ਨੂੰ ਏਅਰਪੋਰਟ ਤੇ ਉਸ ਦੀ ਗ੍ਰਿਫਤਾਰੀ ਦੇ ਰੂਪ ਵਿੱਚ ਸਮਝ ਆਇਆ ਵੀ ਉਹ ਬੰਦਾ ਉਸ ਦਿਨ ਕੀ ਕਰ ਰਿਹਾ ਸੀ ਅਤੇ ਕਿਹੜੀ ਧਮਕੀ ਦੇ ਰਿਹਾ ਸੀ, ਜਿਸ ਨੂੰ ਉਸ ਦਿਨ ਇਹ ਸੋਚ ਕੇ ਹਲਕੇ ਵਿੱਚ ਲਿਆ ਵੀ ਹੁਣ ਤਾਂ ਵੀਜ਼ਾ ਆ ਗਿਆ ਹੈ ਅਤੇ ਮੈਂ ਤਾਂ ਬਸ ਚਲੇ ਜਾਣਾ ਹੈ, ਇਸ ਨੂੰ ਬਾਅਦ ਦੇ ਵਿੱਚ ਦੇਖਾਂਗੇ, ਬਾਅਦ ਦੇ ਵਿੱਚ ਇਸ ਦਾ ਕੋਈ ਹੱਲ ਕੱਢਾਂਗੇ, ਇਹ ਭਲਾ ਮੇਰਾ ਕੀ ਵਿਗਾੜ ਦੇਵੇਗਾ। ਹਰਲੀਨ ਨੂੰ ਹਵਾਈ ਅੱਡੇ ਤੇ ਪੁਲਿਸ ਥਾਣੇ ਦੇ ਇੱਕ ਛੋਟੇ ਜਿਹੇ ਹਵਾ ਰਹਿਤ ਸਿਰਫ ਇੱਕ ਮੇਜ਼ ਅਤੇ ਦੋ ਕੁਰਸੀਆਂ ਵਾਲੇ ਕਮਰੇ ਵਿੱਚ ਬਿਠਾ ਦਿੱਤਾ ਗਿਆ। ਇੰਸਪੈਕਟਰ ਜਸਕਰਨ ਸਿੰਘ ਨੇ ਅੰਦਰ ਆ ਕੇ ਲਾਈਟਾਂ ਔਨ ਕੀਤੀਆਂ। ਕਮਰੇ ਵਿੱਚ ਸਿਰਫ ਕੰਪਿਊਟਰ ਅਤੇ ਇੱਕ ਪੁਰਾਣੀ ਫਾਈਲ ਦੀ ਗੰਧ ਸੀ। ਜਸਕਰਨ ਸਿੰਘ ਇੱਕ ਮੱਧ ਉਮਰ ਦਾ ਸਖਤ ਮਿਜਾਜ ਅਫਸਰ ਸੀ। ਉਸ ਦਾ ਚਿਹਰਾ ਥਕਾਵਟ ਭਰਿਆ ਸੀ, ਪਰ ਉਸ ਦੀਆਂ ਅੱਖਾਂ ਹਮੇਸ਼ਾ ਚੌਕਸ ਰਹਿੰਦੀਆਂ। ਉਸ ਦਾ ਜੀਵਨ ਵੀ ਕਾਫੀ ਉਥਲ-ਪੁਥਲ ਭਰਿਆ ਸੀ। ਉਸ ਦਾ ਇੱਕੋ ਇੱਕ ਪੁੱਤਰ ਰਿਸ਼ਵਤਖੋਰੀ ਦੇ ਕੇਸ ਵਿੱਚ ਫਸਣ ਤੋਂ ਬਾਅਦ Canada ਚਲਾ ਗਿਆ ਸੀ, ਜਿਸ ਕਾਰਨ ਜਸਕਰਨ ਹਰ ਕਿਸੇ ਤੇ, ਖਾਸ ਕਰਕੇ ਵਿਦੇਸ਼ ਜਾਣ ਵਾਲੇ ਨੌਜਵਾਨਾਂ ਤੇ ਸ਼ੱਕ ਕਰਦਾ।
ਉਹ ਸੋਚਦਾ ਵੀ ਇਹ ਸਾਰੇ ਸਿਰਫ ਪੈਸੇ ਦੀ ਦੌੜ ਵਿੱਚ ਭੱਜ ਰਹੇ ਹਨ। ਜਸਕਰਨ ਠੰਡੀ ਅਫਸਾਨਾ ਆਵਾਜ਼ ਵਿੱਚ ਬੋਲਦਾ ਹੈ, ਤੁਸੀਂ ਜਾਣਦੇ ਹੋ ਹਰਲੀਨ ਕੌਰ, ਤੁਹਾਨੂੰ ਕਿਸ ਕੇਸ ਵਿੱਚ ਫੜਿਆ ਹੈ? ਇਹ ਕੋਈ ਮਾਮੂਲੀ ਮਾਮਲਾ ਨਹੀਂ ਹੈ। ਹਰਲੀਨ ਦਾ ਚਿਹਰਾ ਪੀਲਾ ਪੈ ਗਿਆ, ਪਰ ਉਸ ਦੇ ਅੰਦਰੋਂ ਦ੍ਰਿੜਤਾ ਨਿਕਲੀ, ਨਹੀਂ ਸਰ, ਮੈਨੂੰ ਯਕੀਨ ਹੈ ਇੱਕ ਵੱਡੀ ਗਲਤੀ ਹੋਈ ਹੈ। ਮੈਂ ਤਾਂ ਅੰਮ੍ਰਿਤਧਾਰੀ ਸਿੰਘਣੀ ਹਾਂ, ਮੇਰੇ ਤਾਂ ਸਾਰੇ ਕਾਗਜ਼ਾਤ ਅਸਲੀ ਹਨ, ਮੈਂ ਕੋਈ ਅਪਰਾਧ ਨਹੀਂ ਕੀਤਾ। ਮੇਰਾ ਉਦੇਸ਼ ਸਿਰਫ ਮੇਰੇ ਭਰਾ ਦਾ ਇਲਾਜ ਕਰਾਉਣਾ ਹੈ, ਵਿਦੇਸ਼ ਜਾ ਕੇ ਆਪਣੀ ਕੁਝ ਨੌਕਰੀ ਕਰਨੀ ਹੈ ਅਤੇ ਉੱਥੇ ਜਾ ਕੇ ਸਟੱਡੀ ਕਰਨੀ ਹੈ। ਮੈਂ ਤਾਂ ਸਟੂਡੈਂਟ ਹਾਂ। ਜਸਕਰਨ ਨੇ ਮੇਜ਼ ਤੇ ਇੱਕ ਮੋਟੀ ਫਾਈਲ ਸੁੱਟੀ। ਫਾਈਲ ਦਾ ਸਿਰਲੇਖ ਸੀ, ਅੰਤਰਰਾਸ਼ਟਰੀ ਵਿੱਤੀ ਧੋਖਾਧੜੀ, ਫੰਡ ਲਾਂਡਰਿੰਗ ਅਤੇ ਫਰਜ਼ੀ ਦਸਤਾਵੇਜ਼ੀਕਰਨ ਕੇਸ, ਇੱਕ ਪੁਆਇੰਟ ਛੇ ਕਰੋੜ ਰੁਪਏ। ਫਾਈਲ ਵਿੱਚ ਸਭ ਤੋਂ ਉੱਪਰ ਹਰਲੀਨ ਦੀ ਮੁਸਕਰਾਉਂਦੀ ਹੋਈ ਫੋਟੋ ਲੱਗੀ ਸੀ, ਜਿਸ ਤੇ ਵੱਡੇ ਅੱਖਰਾਂ ਵਿੱਚ ਵਾਂਟਡ ਲਿਖਿਆ ਸੀ। ਜਸਕਰਨ ਬੋਲਦਾ ਹੈ, ਆਹ ਦੇਖੋ, ਤੁਸੀਂ ਅੱਠ ਮਹੀਨੇ ਪਹਿਲਾਂ ਇੱਕ shell company Shaihpura transport company ਦੇ ਨਾਮ ਤੇ ਖੋਲ੍ਹੀ। ਫਿਰ ਤੁਸੀਂ ਇੱਕ ਵੱਡੇ ਨਿੱਜੀ ਬੈਂਕ ਤੋਂ ਇੱਕ ਜਾਅਲੀ ਪ੍ਰੋਜੈਕਟ ਰਿਪੋਰਟ ਦੇ ਆਧਾਰ ਤੇ ਇੱਕ ਕਰੋੜ ਸੱਠ ਲੱਖ ਰੁਪਏ ਦਾ ਬਿਜ਼ਨਸ ਲੋਨ ਲਿਆ ਸੀ। ਲੋਨ ਮਿਲਦੇ ਸਾਰ ਹੀ ਇਹ ਸਾਰਾ ਪੈਸਾ ਤਿੰਨ ਵੱਖ-ਵੱਖ ਬੈਂਕ ਖਾਤਿਆਂ ਰਾਹੀਂ ਤੁਰੰਤ ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿੱਚ ਮੌਜੂਦ ਇੱਕ ਗੈਰ ਕਾਨੂੰਨੀ ਹਵਾਲਾ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ ਸੀ। ਭਾਰਤੀ ਕਾਨੂੰਨ ਤਹਿਤ ਇਹ ਸਿਰਫ ਧੋਖਾਧੜੀ ਨਹੀਂ, ਇਹ ਅੰਤਰਰਾਸ਼ਟਰੀ ਫੰਡ ਲਾਂਡਰਿੰਗ ਦਾ ਸਭ ਤੋਂ ਵੱਡਾ ਮਾਮਲਾ ਹੈ। ਤੁਹਾਡਾ ਨਾਮ ਹੈ, ਤੁਹਾਡਾ ਆਧਾਰ, ਤੁਹਾਡਾ ਪਾਸਪੋਰਟ, ਇੱਥੋਂ ਤੱਕ ਕਿ ਤੁਹਾਡਾ ਡਿਜੀਟਲ ਦਸਤਖਤ ਵੀ ਇਸ ਲੋਨ ਐਪਲੀਕੇਸ਼ਨ ਅਤੇ ਕੈਨੇਡਾ ਨੂੰ ਪੈਸੇ ਭੇਜਣ ਵਾਲੇ ਹਰੇਕ ਦਸਤਾਵੇਜ਼ ਤੇ ਹੈ। ਹਰਲੀਨ ਦਾ ਸਰੀਰ ਪੂਰੀ ਤਰ੍ਹਾਂ ਕੰਬ ਗਿਆ। ਇੱਕ ਪੁਆਇੰਟ ਛੇ ਕਰੋੜ ਰੁਪਏ, ਇਹ ਰਕਮ ਉਸ ਦੀ ਸੋਚ ਤੋਂ ਵੀ ਕਿਤੇ ਜ਼ਿਆਦਾ ਸੀ। ਉਸ ਨੂੰ ਪੰਮੇ ਦੀ ਉਹ ਬਾਇਓਮੈਟ੍ਰਿਕ ਮਸ਼ੀਨ ਯਾਦ ਆਈ, ਜਿਸ ਤੇ ਉਸਨੇ ਫੰਡ ਸੋਰਸਿੰਗ ਦੇ ਨਾਮ ਤੇ ਅੰਗੂਠਾ ਲਗਾਇਆ ਸੀ। ਹਰਲੀਨ ਰੋਂਦੇ ਹੋਏ ਪਰ ਸਿਰ ਹਿਲਾਉਂਦੇ ਹੋਏ ਬੋਲਦੀ ਹੈ, ਗੁਰੂ ਸਾਹਿਬ ਦੀ ਸਹੁੰ ਸਰ, ਮੈਂ ਕਦੇ ਇਹ ਰਕਮ ਨਹੀਂ ਦੇਖੀ। ਮੈਂ ਸਿਰਫ ਜ਼ਮੀਨ ਵੇਚਣ ਲਈ ਪੰਮੇ ਨੂੰ ਕੁਝ ਦਸਤਾਵੇਜ਼ ਦਿੱਤੇ ਸਨ। ਉਸਨੇ ਫੰਡ ਪ੍ਰੂਫ ਦੇ ਨਾਮ ਤੇ ਮੇਰੇ ਸਾਰੇ ਕਾਗਜ਼ਾਤ ਵਰਤੇ ਹਨ। ਮੈਂ ਤੁਹਾਨੂੰ ਉਸ ਦੇ ਬਾਰੇ ਸਭ ਕੁਝ ਦੱਸਾਂਗੀ। ਉਹ ਇੱਕ ਬਦਮਾਸ਼ ਹੈ। ਜਸਕਰਨ ਬੋਲਦਾ ਹੈ, ਸਾਜ਼ਿਸ਼? ਹਰ ਅਪਰਾਧੀ ਇਹ ਕਹਿੰਦਾ ਹੈ। ਤੁਸੀਂ ਇੱਕ ਅੰਮ੍ਰਿਤਧਾਰੀ ਹੋ, ਫਿਰ ਵੀ ਤੁਸੀਂ ਇੰਨੇ ਵੱਡੇ ਅਪਰਾਧ ਵਿੱਚ ਸ਼ਾਮਲ ਹੋ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਤੁਹਾਡੀ ਸ਼ਰਧਾ ਇੱਕ ਢਾਲ ਹੈ। ਇਹ ਜਿਹੜਾ ਬਾਣਾ ਤੁਸੀਂ ਪਾਇਆ ਹੈ, ਇਹ ਸਿਰਫ ਦਿਖਾਵੇ ਦੇ ਲਈ ਹੈ। ਤੁਸੀਂ ਅੰਦਰੋਂ ਇੰਨੇ ਵੱਡੇ ਠੱਗ ਹੋ। ਇੰਨਾ ਵੱਡਾ ਪੈਸਾ ਤੁਸੀਂ ਘਪਲਾ ਕਰਿਆ ਹੈ ਅਤੇ ਗੁਰੂ ਸਾਹਿਬ ਦੇ ਨਾਮ ਤੇ ਝੂਠੀਆਂ ਸਹੁੰਆਂ ਖਾਂਦੇ ਹੋ। ਸ਼ਰਮ ਕਰੋ। ਜਿਸ ਦੇ ਪਿੱਛੇ ਤੁਸੀਂ ਛੁਪਣਾ ਚਾਹੁੰਦੇ ਹੋ, ਇਹ ਸਭ ਨਕਲੀ ਹੈ। ਸਾਡੇ ਕੋਲ ਸਾਰੇ ਸਬੂਤ ਹਨ। ਤੁਹਾਡੀ ਗ੍ਰਿਫਤਾਰੀ ਬਿਲਕੁਲ ਜਾਇਜ਼ ਹੈ। ਹੁਣ ਸੜੋ ਸਾਰੀ ਉਮਰ ਜੇਲ੍ਹ ਦੇ ਵਿੱਚ। ਇਹ ਸ਼ਬਦ ਹਰਲੀਨ ਦੇ ਦਿਲ ਨੂੰ ਚੀਰ ਗਏ। ਉਸਨੇ ਆਪਣੇ ਕਕਾਰਾਂ ਨੂੰ ਛੂਹਿਆ, ਸਰ, ਜੇ ਮੈਂ ਝੂਠ ਬੋਲ ਰਹੀ ਹਾਂ ਤਾਂ ਮੈਨੂੰ ਮੇਰੇ ਕਰਮਾਂ ਦਾ ਫਲ ਮਿਲ ਜਾਵੇਗਾ, ਪਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ, ਮੈਂ ਬੇਕਸੂਰ ਹਾਂ। ਮੈਂ ਸਿਰਫ ਆਪਣੇ ਭਰਾ ਦੀ ਜ਼ਿੰਦਗੀ ਬਚਾਉਣ ਦੇ ਲਈ ਇਹ ਸਭ ਕੀਤਾ ਹੈ। ਤੁਸੀਂ ਇੱਕ ਅਫਸਰ ਹੋ, ਤੁਸੀਂ ਦੇਖੋ, ਇਸ ਲੋਨ ਦਾ ਇੱਕ ਵੀ ਰੁਪਿਆ ਮੇਰੇ ਖਾਤੇ ਵਿੱਚ ਨਹੀਂ ਆਇਆ। ਸਿਰਫ ਇਹ ਉਹ ਪੈਸਾ ਹੈ ਜੋ ਪੰਮੇ ਨੇ ਫੰਡ ਪ੍ਰੂਫ ਲਈ ਦਿਖਾਇਆ ਸੀ ਅਤੇ ਉਹ ਵੀ ਦੋ ਦਿਨਾਂ ਵਿੱਚ ਹੀ ਵਾਪਸ ਚਲਾ ਗਿਆ ਸੀ। ਜਸਕਰਨ ਨੇ ਹਰਲੀਨ ਦੇ ਚਿਹਰੇ ਤੇ ਦੇਖਿਆ। ਉਸ ਨੂੰ ਉਸ ਦੀਆਂ ਅੱਖਾਂ ਦੇ ਵਿੱਚ ਕੋਈ ਚਲਾਕੀ ਜਾਂ ਡਰ ਨਹੀਂ ਦਿਖੀ, ਸਿਰਫ ਸੱਚਾ ਦੁੱਖ ਦਿਖਾਈ ਦਿੱਤਾ। ਉਸ ਦੇ ਅੰਦਰ ਇੱਕ ਦਵੰਦ ਸ਼ੁਰੂ ਹੋ ਗਿਆ। ਜਸਕਰਨ ਸਾਰੀ ਰਾਤ ਨਹੀਂ ਸੌਂ ਸਕਿਆ। ਉਸ ਦੇ ਮੇਜ਼ ਤੇ ਦੋ ਫਾਈਲਾਂ ਪਈਆਂ ਸਨ, ਇੱਕ ਹਰਲੀਨ ਦੀ, ਜਿਸ ਤੇ ਇੱਕ ਪੁਆਇੰਟ ਛੇ ਕਰੋੜ ਦੀ ਧੋਖਾਧੜੀ ਦਾ ਕੇਸ ਸੀ, ਅਤੇ ਦੂਜੀ ਉਸ ਦੇ ਆਪਣੇ ਪੁੱਤਰ ਦੀ, ਜਿਸ ਨੂੰ ਰਿਸ਼ਵਤ ਦੇ ਇੱਕ ਛੋਟੇ ਕੇਸ ਵਿੱਚੋਂ ਕੱਢਣ ਲਈ ਉਸਨੇ ਬੇਈਮਾਨੀ ਕੀਤੀ ਸੀ, ਜਿਸ ਕਾਰਨ ਉਸ ਦੇ ਪੁੱਤਰ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਸੀ। ਉਹ ਸੋਚ ਰਿਹਾ ਸੀ, ਇੱਕ ਪਾਸੇ ਅੰਮ੍ਰਿਤਧਾਰੀ ਕੁੜੀ ਹੈ ਜਿਸ ਨੇ ਆਪਣੇ ਭਰਾ ਦੀ ਜ਼ਿੰਦਗੀ ਲਈ ਆਪਣੀ ਜ਼ਮੀਨ ਵੇਚ ਦਿੱਤੀ ਅਤੇ Canada ਜਾ ਰਹੀ ਹੈ, ਅਤੇ ਦੂਜੇ ਪਾਸੇ ਉਹ ਲੱਖਾਂ ਕਰੋੜਾਂ ਦੇ ਘੁਟਾਲੇ ਵਿੱਚ ਫਸੀ ਹੈ। ਕੀ ਮਾਸੂਮ ਬੱਚੇ ਦੀ ਜਾਨ ਬਚਾਉਣ ਲਈ ਕੋਈ ਔਰਤ ਇੰਨੀ ਵੱਡੀ ਅਪਰਾਧੀ ਹੋ ਸਕਦੀ ਹੈ? ਉਸ ਦੀਆਂ ਅੱਖਾਂ ਵਿੱਚ ਜੋ ਸੱਚਾਈ ਸੀ, ਉਹ ਮੇਰੇ ਪੁੱਤਰ ਦੇ ਮੁਕੱਦਮੇ ਵੇਲੇ ਮੇਰੀਆਂ ਅੱਖਾਂ ਵਿੱਚ ਨਹੀਂ ਸੀ, ਜਦੋਂ ਮੈਂ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਸਕਰਨ ਨੂੰ ਯਾਦ ਆਇਆ ਕਿ ਉਸ ਦੇ ਪਿਤਾ, ਜੋ ਕਿ ਇੱਕ ਇਮਾਨਦਾਰ ਫੌਜੀ ਸਨ, ਹਮੇਸ਼ਾ ਕਹਿੰਦੇ ਵੀ ਵਰਦੀ ਦਾ ਮਤਲਬ ਬੇਇਨਸਾਫੀ ਨੂੰ ਢੱਕਣਾ ਨਹੀਂ ਹੈ, ਬੇਇਨਸਾਫੀ ਨੂੰ ਤੋੜਨਾ ਹੁੰਦਾ ਹੈ। ਸੱਚ ਸ਼ਬਦਾਂ ਵਿੱਚ ਨਹੀਂ, ਅੱਖਾਂ ਵਿੱਚ ਹੁੰਦਾ ਹੈ। ਅਗਲੀ ਸਵੇਰ ਅੰਮ੍ਰਿਤ ਵੇਲੇ ਹੀ ਜਸਕਰਨ ਸਿੰਘ ਨੇ ਆਪਣੀ ਵਰਦੀ ਉਤਾਰੀ ਅਤੇ ਨੇੜਲੇ ਗੁਰਦੁਆਰਾ ਸਾਹਿਬ ਚਲਾ ਗਿਆ। ਸਰੋਵਰ ਦੇ ਕਿਨਾਰੇ ਬੈਠ ਕੇ ਉਸਨੇ ਚੌਪਾਈ ਸਾਹਿਬ ਦਾ ਪਾਠ ਕੀਤਾ ਅਤੇ ਉਸਨੇ ਪਹਿਲੀ ਵਾਰ ਆਪਣੇ ਕੰਮ ਤੋਂ ਇਲਾਵਾ ਕਿਸੇ ਹੋਰ ਲਈ ਅਰਦਾਸ ਕੀਤੀ। ਉਸਨੇ ਅਰਦਾਸ ਕੀਤੀ ਵੀ ਜੇਕਰ ਹਰਲੀਨ ਬੇਕਸੂਰ ਹੈ, ਜੇਕਰ ਪਰਮਾਤਮਾ ਸੱਚਮੁੱਚ ਉਸਨੇ ਕੁਝ ਨਹੀਂ ਕੀਤਾ, ਤਾਂ ਉਸ ਨੂੰ ਸੱਚਾਈ ਦੀ ਰਾਹ ਦਿਖਾਓ। ਇਸ ਅਰਦਾਸ ਨੇ ਉਸਦੇ ਅੰਦਰ ਨਵੀਂ ਤਾਕਤ ਦਿੱਤੀ ਅਤੇ ਇੱਕ ਡੂੰਘੀ ਨੈਤਿਕ ਜ਼ਿੰਮੇਵਾਰੀ ਪੈਦਾ ਕੀਤੀ। ਉਸਨੇ ਇੱਕ ਵੱਡਾ ਫੈਸਲਾ ਲਿਆ। ਉਸਨੇ ਸਰਕਾਰੀ ਕਾਰਵਾਈ ਦੇ ਬਜਾਏ ਆਪਣੇ ਨਿੱਜੀ ਨੈਟਵਰਕ ਦੀ ਵਰਤੋਂ ਕਰਕੇ ਗੁਪਤ ਜਾਂਚ ਕਰਨ ਦਾ ਫੈਸਲਾ ਕੀਤਾ, ਜਿਸ ਨਾਲ ਪਤਾ ਲੱਗ ਸਕੇ ਵੀ ਸੱਚ ਕੀ ਹੈ। ਉਸਨੇ ਪਹਿਲਾਂ ਪਿੰਡ ਸ਼ਾਹੀਪੁਰਾ ਦੇ ਮਾਹੌਲ ਬਾਰੇ ਜਾਂਚ ਕੀਤੀ ਵੀ ਜਸਕਰਨ ਨੇ ਆਪਣੇ ਇੱਕ ਭਰੋਸੇਮੰਦ ਸਿਪਾਹੀ ਨੂੰ ਸਿਵਲ ਕੱਪੜਿਆਂ ਵਿੱਚ ਸ਼ਾਹੀਪੁਰਾ ਭੇਜਿਆ। ਪਤਾ ਲੱਗਿਆ ਵੀ ਪੰਮਾ ਬੜਾ ਲਾਲਚੀ ਹੈ, ਸ਼ੱਕੀ ਅਤੇ ਮਾੜੇ ਕਿਰਦਾਰ ਦਾ ਬੰਦਾ ਹੈ। ਉਸ ਤੇ ਕੋਈ ਵੀ ਪਿੰਡ ਵਿੱਚ ਵਿਸ਼ਵਾਸ ਨਹੀਂ ਕਰਦਾ। ਪਿੰਡ ਵਾਲਿਆਂ ਨੇ ਦੱਸਿਆ ਵੀ ਪੰਮਾ Canada ਵਿੱਚ ਹੀ ਨੌਜਵਾਨਾਂ ਨੂੰ ਫਰਜ਼ੀ ਵੀਜ਼ੇ ਦਿਵਾਉਣ ਦਾ ਕੰਮ ਕਰਦਾ ਸੀ। ਹਰਲੀਨ ਅਤੇ ਉਸਦੇ ਪਰਿਵਾਰ ਦੀ ਇਮਾਨਦਾਰੀ ਦੀ ਸਾਰਿਆਂ ਨੇ ਕਸਮਾਂ ਖਾਧੀਆਂ। ਸਾਰਿਆਂ ਨੇ ਕਿਹਾ ਵੀ ਹਰਲੀਨ ਮਾੜੀ ਕੁੜੀ ਨਹੀਂ ਹੈ, ਉਹ ਕਦੇ ਵੀ ਕਿਸੇ ਤਰ੍ਹਾਂ ਦਾ ਗਲਤ ਕੰਮ ਨਹੀਂ ਕਰਦੀ ਅਤੇ ਪੰਮਾ ਸਿਰੇ ਦਾ ਬਦਮਾਸ਼ ਹੈ। ਅੱਗੋਂ ਜਸਕਰਨ ਨੇ ਉਸ ਨਿੱਜੀ ਬੈਂਕ ਦੇ ਮੈਨੇਜਰ ਰਮਨਦੀਪ ਸ਼ਰਮਾ ਦੀ ਪਿਛਲੇ ਛੇ ਮਹੀਨਿਆਂ ਦੀ ਡਿਜੀਟਲ ਫੁੱਟਪ੍ਰਿੰਟ ਦੀ ਜਾਂਚ ਸ਼ੁਰੂ ਕੀਤੀ। ਰਮਨਦੀਪ ਸ਼ਰਮਾ ਇੱਕ ਰਈਸ ਘਰਾਣੇ ਦਾ ਨੌਜਵਾਨ ਸੀ, ਸ਼ੱਕੀ ਤੌਰ ਤੇ ਅਚਾਨਕ ਅਮੀਰ ਹੋ ਗਿਆ ਸੀ। ਜਾਂਚ ਵਿੱਚ ਪਤਾ ਲੱਗਿਆ ਵੀ ਰਮਨਦੀਪ ਦੇ ਨਿੱਜੀ ਮੋਬਾਈਲ ਤੋਂ ਪੰਮੇ ਨਾਲ ਹਰ ਰੋਜ਼ ਦੇਰ ਰਾਤ ਬਹੁਤ ਲੰਬੀ ਗੱਲਬਾਤ ਹੁੰਦੀ ਸੀ। ਅੱਗੇ ਉਹਨਾਂ ਨੂੰ ਸਭ ਤੋਂ ਵੱਡਾ ਸਬੂਤ ਉਦੋਂ ਮਿਲਿਆ ਜਦੋਂ ਇੱਕ ਫੋਰੈਂਸਿਕ ਮਾਹਰ ਨੇ ਦੱਸਿਆ ਵੀ ਜਿਸ ਬਾਇਓਮੈਟ੍ਰਿਕ ਮਸ਼ੀਨ ਦੀ ਵਰਤੋਂ ਕੀਤੀ ਸੀ, ਜੋ ਕਿ ਹਰਲੀਨ ਦੇ ਅੰਗੂਠਾ ਲਗਾਇਆ ਸੀ, ਉਹ ਅਸਲ ਦੇ ਵਿੱਚ ਇੱਕ ਪ੍ਰਮਾਣਿਕਤਾ ਕਲੋਨਰ ਸੀ। ਇਸ ਮਸ਼ੀਨ ਨੇ ਅਸਲ ਦਸਤਾਵੇਜ਼ ਲੈਣ ਦੀ ਬਜਾਏ ਹਰਲੀਨ ਦੀ ਬਾਇਓਮੈਟ੍ਰਿਕ ਆਈਡੀ ਨੂੰ ਕਲੋਨ ਕਰ ਲਿਆ, ਜਿਸ ਦੀ ਵਰਤੋਂ ਪੰਮੇ ਨੇ ਲੋਨ ਦਸਤਾਵੇਜ਼ਾਂ ਤੇ ਡਿਜੀਟਲ ਹਸਤਾਖਰ ਕਰਨ ਲਈ ਕੀਤੀ ਸੀ। ਜਾਂਚ ਦੇ ਅਗਲੇ ਤਿੰਨ ਦਿਨ ਬੜੇ ਤਣਾਅ ਭਰੇ ਸਨ। ਸਾਈਬਰ ਮਾਹਰ ਦੀ ਰਿਪੋਰਟ ਨੇ ਸਭ ਕੁਝ ਸਾਫ਼ ਕੀਤਾ। ਜੋ ਇੱਕ ਪੁਆਇੰਟ ਛੇ ਕਰੋੜ ਦਾ ਲੋਨ ਸੀ, ਇਹ ਉਸ ਸ਼ੈੱਲ ਕੰਪਨੀ ਨਾ ਮਾਤਰ ਕੰਪਨੀ ਨੇ ਲਿਆ ਸੀ, ਜਿਸ ਦਾ ਮੁੱਖ ਉਦੇਸ਼ ਸਿਰਫ ਪੈਸਾ ਟ੍ਰਾਂਸਫਰ ਕਰਨਾ ਸੀ। ਕੰਪਨੀ ਦਾ ਅਸਲ ਮਾਲਕ ਪੰਮਾ ਹੀ ਸੀ। ਪੰਮੇ ਨੇ ਜ਼ਮੀਨ ਦੇ ਜਾਅਲੀ ਦਸਤਾਵੇਜ਼ ਅਤੇ ਰਮਨਦੀਪ ਸ਼ਰਮਾ ਯਾਨੀ ਬੈਂਕ ਮੈਨੇਜਰ ਦੀ ਮਿਲੀ ਭਗਤ ਨਾਲ ਇਹ ਸਾਰਾ ਲੋਨ ਪਾਸ ਕਰਾਇਆ ਸੀ। ਪੰਮਾ ਸਿਰਫ ਜ਼ਮੀਨ ਹੜਪਣਾ ਨਹੀਂ ਚਾਹੁੰਦਾ ਸੀ, ਉਹ ਅਸਲ ਦੇ ਵਿੱਚ ਇੱਕ ਵੱਡੇ ਅੰਤਰਰਾਸ਼ਟਰੀ ਗੈਰ ਕਾਨੂੰਨੀ ਪੈਸੇ ਦੇ ਤਬਾਦਲੇ ਯਾਨੀ ਹਵਾਲਾ ਦੇ ਨੈਟਵਰਕ ਦਾ ਮੁੱਖ ਸੰਚਾਲਕ ਸੀ। ਉਸਨੇ ਹਰਲੀਨ ਦੇ ਕਲੀਨ ਰਿਕਾਰਡ ਵਾਲੇ ਪਾਸਪੋਰਟ ਦੀ ਵਰਤੋਂ ਹਵਾਲਾ ਦੇ ਪੈਸੇ ਨੂੰ ਕਾਨੂੰਨੀ ਬਿਜ਼ਨਸ ਲੋਨ ਦਾ ਰੰਗ ਦੇਣ ਲਈ ਕੀਤੀ ਸੀ। ਇਹ ਪੈਸਾ ਅਸਲ ਦੇ ਵਿੱਚ ਭਾਰਤ ਵਿੱਚ ਕਿਸੇ ਹੋਰ ਸਰੋਤ ਤੋਂ ਆਇਆ ਸੀ, ਜੋ ਕਿ ਕਾਲਾ ਧਨ ਸੀ, ਜਿਸ ਨੂੰ Canada ਦੇ ਵਿੱਚ ਸੈਟਲ ਕਰਨ ਦੀ ਲੋੜ ਸੀ। ਮਨੀ ਲਾਂਡਰਿੰਗ ਵੀ ਇਸ ਵਿੱਚ ਸ਼ਾਮਲ ਸੀ ਵੀ ਲੋਨ ਦੀ ਰਕਮ ਤੋਂ ਪਹਿਲਾਂ ਹਰਲੀਨ ਦੇ ਨਾਮ ਤੇ ਬੈਂਕ ਸ਼ੈਲ ਕੰਪਨੀ ਵਿੱਚ ਗਈ, ਉੱਥੋਂ ਇਹ ਤੁਰੰਤ Canada ਦੇ ਵਿੱਚ ਇੱਕ ਫਰਜ਼ੀ ਇੰਪੋਰਟ ਐਕਸਪੋਰਟ ਕੰਪਨੀ ਦੇ ਖਾਤੇ ਵਿੱਚ ਭੇਜ ਦਿੱਤੀ ਗਈ, ਜਿਸ ਦੀ ਅਸਲ ਮਾਲਕ ਹਵਾਲਾ ਕਿੰਗ ਪਿਨ ਕੋਲ ਸੀ। ਐਸੇ ਤਰ੍ਹਾਂ ਕਾਲੇ ਧਨ ਨੂੰ ਕਾਨੂੰਨੀ ਲੋਨ ਵਜੋਂ ਸਫੇਦ ਬਣਾ ਦਿੱਤਾ ਗਿਆ। ਪੰਮੇ ਦੀ ਯੋਜਨਾ ਸੀ ਵੀ ਹਰਲੀਨ Canada ਪਹੁੰਚਣ ਤੋਂ ਪਹਿਲਾਂ ਹੀ ਜਦੋਂ ਲੋਨ ਦੀ ਪਹਿਲੀ ਕਿਸ਼ਤ ਬਕਾਇਆ ਹੋਵੇਗੀ ਤਾਂ ਉਸ ਨੂੰ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜਾਵੇਗਾ। ਜਦੋਂ ਅੰਤਰਰਾਸ਼ਟਰੀ ਮਾਮਲੇ 'ਚ ਫਸ ਜਾਂਦੀ ਹੈ ਤਾਂ ਉਸ ਦੀ ਸਾਖ ਖਤਮ ਹੋ ਜਾਂਦੀ ਹੈ। ਪੰਮਾ ਹਰਲੀਨ ਨੂੰ ਡਰ ਅਤੇ ਕਾਨੂੰਨੀ ਪੇਚੀਦਗੀਆਂ ਵਿੱਚ ਫਸਾ ਕੇ ਉਸ ਦੀ ਮਾਂ ਤੇ ਦਬਾਅ ਪਾਉਂਦਾ ਅਤੇ ਜ਼ਮੀਨ ਆਪਣੇ ਨਾਂ ਕਰਵਾ ਲੈਂਦਾ, ਜਿਸ ਨਾਲ ਉਸ ਤੋਂ ਚਾਰਾਂ ਪਾਸੋਂ ਫਾਇਦਾ ਸੀ ਵੀ ਹਰਲੀਨ ਵੀ ਫਸ ਗਈ, ਉਸ ਦੀ ਜ਼ਮੀਨ ਵੀ ਆ ਗਈ ਅਤੇ ਇੱਕ ਪੁਆਇੰਟ ਛੇ ਕਰੋੜ ਰੁਪਇਆ ਉਹ ਵੀ ਉਸ ਦੀ ਜੇਬ ਵਿੱਚ ਆ ਜਾਂਦਾ ਹੈ। ਜਸਕਰਨ ਸਿੰਘ ਹੈਰਾਨ ਰਹਿ ਗਿਆ ਵੀ ਹਰਲੀਨ ਦੀ ਗ੍ਰਿਫਤਾਰੀ ਅਸਲ ਦੇ ਵਿੱਚ ਪੰਮੇ ਦੇ ਘੁਟਾਲੇ ਨੂੰ ਪੱਕਾ ਕਰਨ ਦੀ ਆਖਰੀ ਅਤੇ ਸਭ ਤੋਂ ਜ਼ਰੂਰੀ ਚਾਲ ਸੀ। ਹਰਲੀਨ ਨੂੰ ਉਸ ਦੇ ਸਿਧਾਂਤਾਂ ਲਈ ਨਹੀਂ, ਸਗੋਂ ਉਸ ਦੀ ਸਾਦਗੀ ਅਤੇ ਇਮਾਨਦਾਰੀ ਦੇ ਕਲੀਨ ਰਿਕਾਰਡ ਲਈ ਟਾਰਗੇਟ ਕੀਤਾ ਸੀ। ਇਹ ਅਣਜਾਣੇ ਵਿੱਚ ਇੱਕ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਮਾਮਲੇ ਦਾ ਮੁੱਖ ਮੁਲਜ਼ਮ ਬਣਾ ਦਿੱਤੀ ਸੀ। ਅੱਗੇ ਸਾਰੀ ਸੱਚਾਈ ਉਸ ਦੇ ਸਾਹਮਣੇ ਸੀ। ਜਸਕਰਨ ਸਿੰਘ ਨੇ ਤੁਰੰਤ ਕਾਰਵਾਈ ਕੀਤੀ। ਉਸਨੇ ਦਿੱਲੀ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਯਾਨੀ ਈ ਓ ਡਬਲਿਊ ਨਾਲ ਤਾਲਮੇਲ ਕੀਤਾ, ਕਿਉਂਕਿ ਮਾਮਲਾ ਅੰਤਰਰਾਸ਼ਟਰੀ ਸੀ। ਉਸਨੇ ਇੰਟਰਪੋਲ ਅਤੇ ਕੈਨੇਡੀਅਨ ਅਧਿਕਾਰੀਆਂ ਨਾਲ ਵੀ ਸੰਪਰਕ ਕੀਤਾ। ਸਭ ਤੋਂ ਪਹਿਲਾਂ ਰਮਨਦੀਪ ਸ਼ਰਮਾ ਨੂੰ ਰਿਸ਼ਵਤਖੋਰੀ ਅਤੇ ਧੋਖਾਧੜੀ ਦੇ ਦੋਸ਼ਾਂ ਤਹਿਤ ਬੈਂਕ ਦੇ ਅੰਦਰੋਂ ਹੀ ਗ੍ਰਿਫਤਾਰ ਕੀਤਾ ਗਿਆ। ਅਗਲਾ ਨਿਸ਼ਾਨਾ ਸੀ ਪੰਮਾ। ਪੰਮਾ ਆਪਣੇ ਸ਼ਾਹੀਪੁਰਾ ਦੇ ਆਲੀਸ਼ਾਨ ਦਫ਼ਤਰ ਵਿੱਚ ਬੈਠਾ ਸੀ, Canada ਵਿੱਚ ਆਪਣੇ ਸਾਥੀਆਂ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਪੰਮਾ ਹੱਸਦਾ ਹੋਇਆ ਬੋਲਦਾ ਹੈ, ਹਾਂ, ਹਰਲੀਨ ਦਾ ਤਾਂ ਕੰਮ ਹੋ ਗਿਆ, ਉਹ ਏਅਰਪੋਰਟ ਤੇ ਗ੍ਰਿਫਤਾਰ ਹੋ ਗਈ, ਹੁਣ ਕੋਈ ਚਿੰਤਾ ਨਹੀਂ ਹੈ। ਸਾਰਾ ਆਪਣਾ ਬਲੈਕ ਮਨੀ ਜਿਹੜੀ ਹੈ ਉਹ ਚਿੱਟੀ ਹੋ ਗਈ ਹੈ, ਵਾਈਟ ਮਨੀ ਵਿੱਚ ਬਦਲ ਗਈ ਹੈ ਅਤੇ ਜ਼ਮੀਨ ਕੱਲ੍ਹ ਤੱਕ ਸਾਡੀ ਹੋਵੇਗੀ, ਚਿੰਤਾ ਨਾ ਕਰੋ। ਉਹ ਕੁੜੀ ਕਦੇ ਵਾਪਸ ਨਹੀਂ ਆਵੇਗੀ, ਕਦੇ ਜੇਲ੍ਹ ਤੋਂ ਬਾਹਰ ਨਹੀਂ ਨਿਕਲ ਸਕੇਗੀ। ਏਡੇ ਵੱਡੇ ਕੇਸ ਵਿੱਚ ਫਸਾਇਆ ਹੈ, ਸਾਰੀ ਉਮਰ ਜੇਲ੍ਹ ਦੇ ਵਿੱਚ ਹਵਾ ਖਾਵੇਗੀ। ਉਸੇ ਪਲ ਜਸਕਰਨ ਸਿੰਘ ਦੀ ਟੀਮ ਨੇ, ਜਿਸ ਵਿੱਚ ਈ ਓ ਡਬਲਿਊ ਦੇ ਅਧਿਕਾਰੀ ਵੀ ਸ਼ਾਮਲ ਸਨ, ਉਸ ਦੇ ਦਫ਼ਤਰ ਤੇ ਬਿਜਲੀ ਵਾਂਗ ਛਾਪਾ ਮਾਰਿਆ। ਦਰਵਾਜ਼ਾ ਤੋੜ ਕੇ ਜਦੋਂ ਅੰਦਰ ਦਾਖਲ ਹੋਏ ਨਾ, ਪੰਮੇ ਦੇ ਤਾਂ ਹੋਸ਼ ਉੱਡ ਗਏ। ਪੰਮਾ ਡਰਿਆ ਹੋਇਆ ਬੋਲਦਾ ਹੈ, ਇੰਸਪੈਕਟਰ ਸਾਹਿਬ ਤੁਸੀਂ, ਕੀ ਹੋਇਆ? ਇਹ ਸਭ ਕੀ ਹੈ? ਇਹ ਸਭ ਇੱਥੇ ਕਿਉਂ ਹੈ? ਜਸਕਰਨ ਆਪਣੀ ਵਰਦੀ ਦੀ ਨੋਕ ਝੱਕਦਾ ਹੋਇਆ ਬੋਲਦਾ ਹੈ। ਉਸ ਦੀਆਂ ਅੱਖਾਂ ਵਿੱਚ ਅੱਗ ਸੀ। ਮੈਂ ਆਇਆ ਹਾਂ ਪੰਮੇ, ਇਹ ਸੱਚੀ ਅੰਮ੍ਰਿਤਧਾਰੀ ਕੁੜੀ ਦੀ ਬੇਇੱਜ਼ਤੀ ਦਾ ਹਿਸਾਬ ਲੈਣ ਲਈ ਹੈ। ਤੂੰ ਉਸ ਦੀ ਇਮਾਨਦਾਰੀ ਨੂੰ ਆਪਣੇ ਅਪਰਾਧ ਲਈ ਵਰਤਿਆ ਹੈ। ਤੂੰ ਸਿਰਫ ਉਸ ਨੂੰ ਫਸਾਇਆ ਨਹੀਂ, ਤੂੰ ਇੱਕ ਕੈਂਸਰ ਪੀੜਤ ਬੱਚੇ ਦੇ ਇਲਾਜ ਦੇ ਰਾਹ ਵਿੱਚ ਅੱਗ ਲਾਈ ਹੈ। ਤੇਰਾ ਘੁਟਾਲਾ ਸਿਰਫ ਜ਼ਮੀਨ ਦਾ ਨਹੀਂ, ਤੇਰਾ ਘੁਟਾਲਾ ਇਨਸਾਨੀਅਤ ਦਾ ਹੈ। ਪੰਮੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਦਫ਼ਤਰ ਵਿੱਚੋਂ ਗੈਰ ਕਾਨੂੰਨੀ ਦਸਤਾਵੇਜ਼, ਹਵਾਲਾ ਦੇ ਕੋਡ, Canada ਵਿੱਚ ਟ੍ਰਾਂਸਫਰ ਕੀਤੇ ਗਏ ਪੈਸਿਆਂ ਦੀ ਰਸੀਦਾਂ ਅਤੇ ਕਈ ਹੋਰ ਨਿਰਦੋਸ਼ ਲੋਕਾਂ ਦੇ ਡਿਜੀਟਲ ਕਲੋਨ ਕੀਤੇ ਹੋਏ ਦਸਤਾਵੇਜ਼ ਮਿਲੇ। ਜਸਕਰਨ ਸਿੰਘ ਵਾਪਸ ਏਅਰਪੋਰਟ ਥਾਣੇ ਆਇਆ। ਉਸਨੇ ਹਰਲੀਨ ਨੂੰ ਹਵਾਲਾਤ ਵਿੱਚੋਂ ਬਾਹਰ ਕੱਢਿਆ। ਉਸ ਦੇ ਹੱਥਾਂ ਵਿੱਚ ਹੁਣ ਹੱਥਕੜੀਆਂ ਨਹੀਂ, ਸਗੋਂ ਉਸ ਦਾ ਪਾਸਪੋਰਟ ਸੀ। ਜਸਕਰਨ ਬੜੀ ਨਿਮਰਤਾ ਨਾਲ ਸਿਰ ਝੁਕਾ ਕੇ ਬੋਲਦਾ ਹੈ, ਹਰਲੀਨ ਕੌਰ ਜੀ, ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਹਾਂ। ਸਾਡੀ ਪੁਲਿਸ ਫੋਰਸ ਦੀ ਤਰਫੋਂ ਤੁਹਾਡੇ ਤੇ ਲੱਗੇ ਸਾਰੇ ਦਸਤਾਵੇਜ਼ ਸਾਰੇ ਝੂਠੇ ਸਾਬਤ ਹੋਏ ਹਨ। ਉਹ ਸਭ ਪੰਮੇ ਅਤੇ ਬੈਂਕ ਮੈਨੇਜਰ ਦੀ ਸਾਜ਼ਿਸ਼ ਸੀ। ਹਰਲੀਨ ਚੁੱਪਚਾਪ ਜਸਕਰਨ ਵੱਲ ਦੇਖਦੀ ਹੈ, ਫਿਰ ਮੁਸਕਰਾਉਂਦੀ ਹੋਈ ਬੋਲਦੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਭਰੋਸਾ ਟੁੱਟਿਆ ਨਹੀਂ ਹੈ ਸਰ। ਮੈਂ ਜਾਣਦੀ ਸੀ ਗੁਰੂ ਸਾਹਿਬ ਮੇਰੀ ਜ਼ੁਬਾਨ ਨੂੰ ਝੂਠਾ ਨਹੀਂ ਹੋਣ ਦੇਣਗੇ ਅਤੇ ਮੈਨੂੰ ਪਤਾ ਸੀ ਵੀ ਕਿ ਵਰਦੀ ਵਿੱਚੋਂ ਹਰ ਕੋਈ ਰਿਸ਼ਵਤਖੋਰ ਨਹੀਂ ਹੁੰਦਾ। ਤੁਹਾਡੀ ਇਮਾਨਦਾਰੀ ਨੇ ਮੈਨੂੰ ਸਹਾਰਾ ਦਿੱਤਾ, ਧੰਨਵਾਦ ਤੁਹਾਡਾ। ਹਰਲੀਨ ਦੇ ਇਹ ਸ਼ਬਦ ਜਸਕਰਨ ਸਿੰਘ ਦੇ ਦਿਲ ਤੇ ਉਤਰੇ। ਉਸਨੇ ਮਹਿਸੂਸ ਕੀਤਾ ਵੀ ਉਸ ਨੂੰ ਆਪਣੇ ਪੁੱਤਰ ਦੇ ਕੇਸ ਤੋਂ ਬਾਅਦ ਜੋ ਨਿਰਾਸ਼ਾ ਮਿਲੀ ਸੀ, ਉਹ ਅੱਜ ਇਸ ਅੰਮ੍ਰਿਤਧਾਰੀ ਕੁੜੀ ਦੇ ਸਾਥ ਨਾਲ ਦੂਰ ਹੋ ਗਈ ਹੈ। ਸਾਰੇ ਕਾਨੂੰਨੀ ਦਸਤਾਵੇਜ਼, ਸਾਰੇ ਕਾਨੂੰਨੀ ਕਾਗਜ਼ਾਤ ਇੱਕ ਹਫ਼ਤੇ ਦੇ ਅੰਦਰ ਪੂਰੇ ਕੀਤੇ ਗਏ। ਹਰਲੀਨ ਦੇ ਸਾਰੇ ਦਸਤਾਵੇਜ਼ ਸਾਫ਼ ਹੋਏ ਅਤੇ ਉਸ ਦਾ Canada ਦਾ ਵੀਜ਼ਾ ਦੁਬਾਰਾ ਬਹਾਲ ਕੀਤਾ ਗਿਆ। ਭਾਵੇਂ ਉਸ ਦੀ ਪਹਿਲੀ ਫਲਾਈਟ ਨਿਕਲ ਗਈ ਸੀ, ਪਰ ਏਅਰਲਾਈਨ ਨੇ ਮਨੁੱਖੀ ਆਧਾਰ ਤੇ ਉਸ ਦੀ ਟਿਕਟ ਬਦਲ ਕੀਤੀ। ਦੋ ਹਫ਼ਤਿਆਂ ਬਾਅਦ ਹਰਲੀਨ ਕੌਰ ਅਤੇ ਗੁਰਸ਼ਾਨ ਸਿੰਘ ਇੱਕ ਵਾਰ ਫਿਰ ਦਿੱਲੀ ਏਅਰਪੋਰਟ ਤੇ ਬੋਰਡਿੰਗ ਗੇਟ ਤੇ ਖੜੇ ਸੀ। ਇਸ ਵਾਰ ਜਸਕਰਨ ਸਿੰਘ ਉਹਨਾਂ ਨੂੰ ਸੀ ਆਫ ਕਰਨ ਆਇਆ ਸੀ। ਉਹ ਵਰਦੀ ਵਿੱਚ ਸੀ, ਪਰ ਇਸ ਵਾਰ ਉਸ ਦੀਆਂ ਅੱਖਾਂ ਵਿੱਚ ਸ਼ਕਤੀ ਨਹੀਂ, ਸਗੋਂ ਪਿਤਾ ਵਾਲਾ ਪਿਆਰ ਅਤੇ ਸਤਿਕਾਰ ਸੀ। ਜਸਕਰਨ ਬੋਲਦਾ ਹੈ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਹਰਲੀਨ ਜੀ, ਤੁਹਾਡੀ ਕਹਾਣੀ ਹੁਣ ਸਿਰਫ ਤੁਹਾਡੀ ਕਹਾਣੀ ਨਹੀਂ ਹੈ। ਇਹ ਹਰ ਇੱਕ ਇਮਾਨਦਾਰ ਅਫਸਰ ਦੀ ਇੱਕ ਸਬਕ ਹੈ ਜੋ ਦਬਾਅ ਹੇਠ ਸੱਚ ਤੇ ਅੱਖਾਂ ਫੋਰ ਲੈਂਦਾ ਹੈ। ਤੁਸੀਂ ਮੇਰੀ ਜ਼ਿੰਦਗੀ ਬਦਲੀ ਹੈ। ਹਰਲੀਨ ਬੋਲਦੀ ਹੈ, ਤੁਸੀਂ ਸਾਡੀ ਜ਼ਿੰਦਗੀ ਬਚਾਈ ਹੈ ਸਰ। ਮੈਂ ਵਾਅਦਾ ਕਰਦੀ ਹਾਂ, Canada ਜਾ ਕੇ ਵੀ ਮੈਂ ਸੱਚਾਈ ਅਤੇ ਇਨਸਾਨੀਅਤ ਦੀ ਰਾਹ ਤੇ ਆਵਾਜ਼ ਚੁੱਕਾਂਗੀ। ਜੇ ਸਾਡੇ ਵਰਗੇ ਸਧਾਰਨ ਲੋਕ ਵੀ ਆਪਣੀ ਨੈਤਿਕਤਾ ਤੇ ਕਾਇਮ ਰਹਿਣ ਨਾ, ਤਾਂ ਕੋਈ ਪੰਮਾ ਸਾਨੂੰ ਤੋੜ ਨਹੀਂ ਸਕਦਾ। ਜਦੋਂ ਜਹਾਜ਼ ਤੇ ਚੜ੍ਹਨ ਲੱਗੇ ਤਾਂ ਗੁਰਸ਼ਾਨ ਨੇ ਪਿੱਛੇ ਮੁੜ ਕੇ ਜਸਕਰਨ ਸਿੰਘ ਨੂੰ ਇੱਕ ਉਮੀਦ ਭਰੀ ਮੁਸਕਰਾਹਟ ਦਿੱਤੀ। ਉਸ ਮੁਸਕਰਾਹਟ ਪਿੱਛੇ ਸਾਰੇ ਦੁੱਖਾਂ ਦਾ ਅੰਤ ਸੀ। ਇਸ ਤਰ੍ਹਾਂ ਹਰਲੀਨ ਦੀ ਕਹਾਣੀ ਨੇ ਸਾਬਤ ਕੀਤਾ ਜਿਸ ਕਾਰਨ ਉਹ ਗ੍ਰਿਫਤਾਰ ਹੋਈ ਸੀ, ਇੱਕ ਅੰਤਰਰਾਸ਼ਟਰੀ ਹਵਾਲਾ ਘੁਟਾਲੇ ਦਾ ਮੁੱਖ ਚਿਹਰਾ ਬਣਾ ਕੇ, ਜੋ ਕਿ ਇੱਕ ਜ਼ਮੀਨ ਹੜੱਪਣ ਦੇ ਮਾਮਲੇ ਤੋਂ ਸ਼ੁਰੂ ਹੋਇਆ ਸੀ। ਇਹ ਸਭ ਇੱਕ ਡੂੰਘੀ ਅਤੇ ਬੇਰਹਿਮ ਸਾਜ਼ਿਸ਼ ਦਾ ਹਿੱਸਾ ਸੀ। ਪੰਮੇ ਨੇ ਉਸ ਦੀ ਅੰਮ੍ਰਿਤਧਾਰੀ ਸਾਦਗੀ, ਕਲੀਨ ਰਿਕਾਰਡ ਨੂੰ ਆਪਣੀ ਲਾਲਚੀ ਖੇਡ ਦਾ ਸਭ ਤੋਂ ਵੱਡਾ ਟੂਲ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਤ ਦੇ ਵਿੱਚ ਉਹ ਸੱਚ ਅਤੇ ਸੇਵਾ ਸੀ ਜਿਸ ਨੇ ਜਿੱਤ ਪ੍ਰਾਪਤ ਕੀਤੀ। ਨਾ ਸਿਰਫ ਹਰਲੀਨ ਨੂੰ ਆਜ਼ਾਦੀ ਦਿਵਾਈ, ਸਗੋਂ ਉਸ ਗੁੰਮਰਾਹ ਹੋਏ ਇੰਸਪੈਕਟਰ ਦੇ ਦਿਲ ਵਿੱਚ ਵੀ ਇਨਸਾਫ ਦੀ ਲਾਟ ਵੀ ਜਗਾਈ। Canada ਪਹੁੰਚ ਕੇ ਹਰਲੀਨ ਨੇ ਗੁਰਸ਼ਾਨ ਦਾ ਇਲਾਜ ਸ਼ੁਰੂ ਕਰਾਇਆ ਅਤੇ ਆਪਣੀ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਕੀਤਾ, ਜਿਸ ਦੀ ਨੀਂਹ ਭਾਰਤ ਦੇ ਇੱਕ ਭ੍ਰਿਸ਼ਟਾਚਾਰ ਦੀ ਹਾਰ ਅਤੇ ਇੱਕ ਸੱਚੇ ਪੁਲਿਸ ਅਧਿਕਾਰੀ ਦੇ ਪਰਿਵਰਤਨ ਤੇ ਰੱਖੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਕੀ ਕਹਿਣਾ ਚਾਹੋਗੇ ਤੁਸੀਂ ਇਹੋ ਜਿਹੇ ਪੁਲਿਸ ਵਾਲਿਆਂ ਬਾਰੇ, ਜਸਕਰਨ ਸਿੰਘ ਵਰਗੇ, ਜਿਨ੍ਹਾਂ ਨੇ ਆਪਣੇ ਨਿੱਜੀ ਨੈਟਵਰਕ ਦਾ ਇਸਤੇਮਾਲ ਸਿਰਫ ਕੋਈ ਆਪਣੇ ਫਾਇਦੇ ਲਈ ਨਹੀਂ ਕੀਤਾ, ਉਸਨੇ ਇਨਸਾਨੀਅਤ ਲਈ, ਇੱਕ ਗੁਰਸਿੱਖ ਲੜਕੀ ਦੀ ਜਾਨ ਬਚਾਉਣ ਲਈ, ਉਸ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚਾਉਣ ਲਈ ਕੀਤਾ। ਜੇਕਰ ਉਹ ਨਾ ਕਰਦਾ, ਸ਼ਾਇਦ ਅੱਜ ਵੀ ਹਰਲੀਨ ਜਿਹੜੀ ਅੰਦਰ ਹੋਣੀ ਸੀ, ਲੇਕਿਨ ਗੁਰੂ ਸਾਹਿਬ ਨੇ ਉਸ ਦਾ ਸਾਥ ਦਿੱਤਾ, ਗੁਰੂ ਸਾਹਿਬ ਨੇ ਹਰਲੀਨ ਜਿਹੜੀ ਹੈ ਉਸ ਨੂੰ ਬਚਾਇਆ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਦੱਸੋ ਜੀ ਕਮੈਂਟਾਂ ਦੇ ਵਿੱਚ। ਤੁਹਾਡੇ ਕਮੈਂਟਾਂ ਤੇ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।